Beas railway station ਪੂਰੇ ਭਾਰਤ ਦਾ ਸਭ ਤੋਂ ਸਵੱਛ, ਸਾਫ ਸੁਥਰਾ railway station Beas railway station ਤੇ ਇਸ ਟਾਈਮ ਅਸੀਂ ਖੜ੍ਹੇ ਹਾਂ। ਇਹ ਜੋ ਛੋਟੀ ਜਿਹੀ ਵੀਡੀਓ ਹੈ, ਤੁਸੀਂ ਇਸ ਵੀਡੀਓ ਨੂੰ ਦੇਖਣਾ ਤੇ ਜੇ ਵਧੀਆ ਲੱਗੇ ਤਾਂ ਸ਼ੇਅਰ ਵੀ ਕਰਨਾ। ਬਹੁਤ ਹੀ ਸੁੰਦਰ ਪਲੇਟਫਾਰਮ ਬਣੇ ਹੋਏ ਨੇ ਯਾਤਰੀਆਂ ਦੇ ਬੈਠਣ ਦੇ ਲਈ। ਬਹੁਤ ਵਧੀਆ ਕੁਰਸੀਆਂ ਲੱਗੀਆਂ ਹੋਈਆਂ ਨੇ। ਗੱਡੀਆਂ ਆਉਂਦੀਆਂ ਨੇ, ਗੱਡੀਆਂ ਜਾਂਦੀਆਂ ਨੇ। ਇਸ ਪਾਸੇ ਨੂੰ ਅੰਮ੍ਰਿਤਸਰ ਸਾਈਡ ਹੈ ਤੇ ਇਹ ਦੂਸਰਾ ਪਾਸਾ ਜਿਹੜਾ ਹੁਣ ਮੈਂ ਤੁਹਾਨੂੰ ਦਿਖਾ ਰਿਹਾ, ਇਸ ਪਾਸੇ ਨੂੰ ਜਲੰਧਰ ਸਾਈਡ ਹੈ। ਬਹੁਤ ਹੀ ਵਧੀਆ ਰੇਲਵੇ ਸਟੇਸ਼ਨ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਰੇਲਵੇ ਸਟੇਸ਼ਨ ਪੂਰੇ ਭਾਰਤ ਦਾ ਸਭ ਤੋਂ ਸਾਫ਼ ਸੁਥਰਾ ਰੇਲਵੇ ਸਟੇਸ਼ਨ ਹੈ, ਕਿਉਂਕਿ ਇੱਥੇ ਗੰਦਗੀ ਨਾਂ ਦੀ ਕੋਈ ਚੀਜ਼ ਨਹੀਂ ਹੈ। ਸਵਾਰੀਆਂ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ, ਸਵਾਰੀਆਂ ਵੀ ਸਫਾਈ ਰੱਖਦੀਆਂ ਨੇ। ਇੱਥੇ ਮੇਨ ਦੋ ਪਲੇਟਫਾਰਮ ਨੇ, ਪਲੇਟਫਾਰਮ ਨੰਬਰ ਇੱਕ ਤੇ ਪਲੇਟਫਾਰਮ ਨੰਬਰ ਦੋ। ਪਲੇਟਫਾਰਮ ਨੰਬਰ ਦੋ ਅੰਮ੍ਰਿਤਸਰ ਤੋਂ ਜਲੰਧਰ ਸਾਈਡ ਨੂੰ ਜਾਣ ਵਾਲਿਆਂ ਵਾਸਤੇ ਅਤੇ ਪਲੇਟਫਾਰਮ ਨੰਬਰ ਇੱਕ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਣ ਵਾਲਿਆਂ ਵਾਸਤੇ ਵਾਸਤੇ ਹੈ। ਇਸ ਤੋਂ ਇਲਾਵਾ ਇੱਥੋਂ ਇਹ ਛੋਟੀ ਗੱਡੀ ਵੀ ਚੱਲਦੀ ਹੈ ਜਿਹੜੀ ਗੋਇੰਦਵਾਲ ਸਾਹਿਬ ਵਗੈਰਾ ਨੂੰ ਜਾਂਦੀ ਹੈ, ਉਹ ਇੱਕ ਡੱਬੇ ਵਾਲੀ ਗੱਡੀ ਹੈ। ਇਸ ਸਮੇਂ ਸਟੇਸ਼ਨ ਦੇ ਉੱਤੇ ਕਾਫੀ ਰੌਣਕ ਹੈ ਤੇ ਸ਼ਾਮ ਦਾ ਸਮਾਂ, ਸ਼ਾਮ ਦੇ ਕੋਈ ਸੱਤ ਵੱਜ ਕੇ ਤੀਹ ਮਿੰਟ ਹੋਏ ਨੇ। ਜਿਵੇਂ ਤੁਸੀਂ ਦੇਖ ਰਹੇ ਹੋ, ਪੱਖੇ ਚੱਲ ਰਹੇ ਸਾਰੇ। ਇਹ ਬਿਲਡਿੰਗ ਜਿਹੜੀ ਉੱਪਰਲੇ ਪਾਸੇ ਆ, ਇੱਥੇ ਜਾਣ ਨੂੰ ਉੱਥੇ ਰਸਤਾ ਹੈ। ਉੱਪਰ ਜਾ ਕੇ ਆਰਾਮ ਘਰ, ਟਿਕਟ ਘਰ, ਸਭ ਕੁਛ ਹੈ।